ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਲਓ ਜੀ, ਇੱਕ ਵਾਰੀ ਫੇਰ ਨਵੇਂ ਨਵੇਂ ਪੰਜਾਬੀ ਸੂਟਾਂ ਦਾ ਵਲੌਗ ਲੈ ਕੇ ਅਸੀਂ ਆਏ ਹਾਂ ਤੁਹਾਡੇ ਵਾਸਤੇ। ਡਿਜ਼ਾਈਨ ਤੁਸੀਂ ਵੇਖ ਸਕਦੇ ਜੇ। ਤੇ ਚਲੋ ਹੁਣ ਇੱਧਰ ਆ ਜਾਈਏ ਮੈਡਮ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈੱਕ ਕਰੋ, ਪਿਓਰ ਕਰੇਪ ਤੇ ਸੂਟ ਰੈਡੀ ਹੋਇਆ ਵਾ, ਵਿਦ ਹੈਂਡ ਵਰਕ ਦੇ ਨਾਲ ਸਾਰਾ ਬਣਿਆ। ਫਰੰਟ ਬੈਕ ਤੇ ਇਹਦੇ ਡਿਜ਼ਾਈਨ ਆਊਗਾ, ਬਾਜ਼ੂ ਤੇ ਵੀ ਡਿਜ਼ਾਈਨ ਆ। ਬਾਟਮ ਇਹਦੇ ਨਾਲ ਪਲੇਨ ਕਰੇਪ ਦੀ ਆਊਗੀ, ਵਿੱਚ ਸੈਲਫ ਪ੍ਰਿੰਟ ਆ, ਠੀਕ ਆ। ਦੁਪੱਟਾ ਨਾਲ ਚਿਨੌਨ ਦਾ ਬਣਿਆ, ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ ਵਾ। ਇਹਦੇ 'ਚ ਇੱਕ ਪਿੰਕ ਕਲਰ ਅਵੇਲੇਬਲ ਆ। ਸੈਕਿੰਡ ਡਿਜ਼ਾਈਨ ਆਪਣਾ ਬਹੁਤ ਹੀ ਸੋਹਣਾ, ਕਲਰ ਬਹੁਤ ਸੋਹਣਾ, ਚੈੱਕ ਕਰੋ। ਇਹ ਡਿਫਰੈਂਟ ਜਿਹੀ ਸ਼ੇਡ ਬਹੁਤ ਵਧੀਆ ਚੱਲ ਰਹੀ ਮਾਰਕੀਟ 'ਚ। ਪਿਓਰ ਹੈਂਡ ਵਰਕ ਦਾ ਸੂਟ ਬਣਿਆ ਸਾਰਾ, ਫੁੱਲ ਹੈਵੀ ਸ਼ਰਟ ਆ, ਨਾਲ ਬਾਜ਼ੂ ਵੀ ਹੈਵੀ ਬਣੀਆਂ ਵਾ। ਬਾਟਮ ਇਹਦੇ ਨਾਲ ਪਲੇਨ ਸਿਲਕ ਦੀ ਆਊਗੀ। ਦੁਪੱਟਾ ਫੋਰ ਸਾਈਡ ਇਦਾਂ ਪੂਰਾ ਵਰਕ ਆ, ਨਾਲ ਵਿਦ ਲੈਸ ਆ ਫਰੰਟ ਤੇ। ਦੁਪੱਟੇ ਦੇ ਵਿੱਚ ਨਾਲ ਹੀ ਬੁੱਟੀ ਦਾ ਵੀ ਕੰਮ ਆ। ਅੱਗੇ ਆਪਣਾ ਹੈਂਡ ਵਰਕ ਤੇ ਪਿਸਤਾ ਕਲਰ ਤੇ ਰੈਡੀ ਹੋਇਆ ਸੂਟ। ਫੁੱਲ ਹੈਵੀ ਜਾਲ ਆ ਸ਼ਰਟ ਦੇ ਉੱਪਰ, ਪਲੇਨ ਬਾਟਮ ਆ, ਨਾਲ ਦੁਪੱਟਾ ਫੋਰ ਸਾਈਡ ਹੀ ਵਰਕ ਆ। ਵਰਕ ਬਹੁਤ ਚੱਲ ਰਿਹਾ ਆਪਣਾ। ਇਹ ਸਾਡੇ ਕਲਾਇੰਟ ਦਾ ਸਟਿਚ ਹੋਇਆ ਸੂਟ ਆ, ਨਾਲ ਇਹਦੇ ਪਲੇਨ ਬਾਟਮ ਆ, ਦੁਪੱਟੇ ਤੇ ਫੋਰ ਸਾਈਡ ਹੀ ਵਰਕ ਹੈ ਇਦਾਂ। ਇਹਦੇ ਵਿੱਚ ਹੀ ਇੱਕ ਹੋਰ ਡਿਜ਼ਾਈਨ ਰੈਡੀ ਹੋ ਕੇ ਆਇਆ ਵਾ।
ਇਹ ਜਿਹੜੀ ਕਢਾਈ ਹੁੰਦੀ ਨਾ ਹੱਥ ਨਾਲ ਕਰਦੇ, ਉਹ ਕਢਾਈ ਹੈ ਜੀ।
ਪਲੇਨ ਇਹਦੇ ਨਾਲ ਬਾਟਮ ਆਊਗੀ, ਬਾਟਮ ਦਾ ਆਪਾਂ ਪਲਾਜ਼ੋ ਵੀ ਸਟਿਚ ਕਰ ਸਕਦੇ ਹਾਂ। ਇਹਦੇ ਨਾਲ ਹੈਵੀ ਜਾਲ ਦਾ ਦੁਪੱਟਾ ਬਣਿਆ ਇਦਾਂ, ਹੱਥ ਨਾਲ ਹੀ ਰੈਡੀ ਕੀਤਾ ਵਾ। ਇੱਕ ਬਹੁਤ ਹੀ ਟ੍ਰੈਂਡਿੰਗ ਚ ਨਿਊ ਕ੍ਰਸ਼ ਕਾਟਨ ਪਿਓਰ ਵਾਲੀ ਹੈ ਇਹ, ਰਾਮਟੈਕਸ ਵਾਲੀ। ਇਹਦੇ ਨਾਲ ਆਪਾਂ ਬਾਟਮ ਤੇ ਬਹੁਤ ਹੀ ਸੋਹਣਾ ਥ੍ਰੈਡ ਵਰਕ ਕੀਤਾ ਵਾ। ਇਸ ਦੀ ਸਲਵਾਰ ਆਊਗੀ, ਦੁਪੱਟੇ ਨੂੰ ਲੈਸ ਲੱਗੀ ਹੈ। ਨੈਕਸਟ ਆਪਣਾ ਪਿਓਰ ਕਾਟਨ ਤੇ ਮਹਿੰਦੀ ਕਲਰ ਤੇ ਸੂਟ ਰੈਡੀ ਹੋਇਆ ਵਾ। ਸ਼ਰਟ ਦੇ ਘੇਰੇ ਤੇ ਵਰਕ ਆਊਗਾ, ਬਾਜ਼ੂ ਤੇ ਵਰਕ ਆ, ਪਲੱਸ ਇਹਦੇ ਨਾਲ ਬਾਟਮ ਤੇ ਵੀ ਵਰਕ ਆ। ਇਹਦੇ ਨਾਲ ਆਪਾਂ ਦੁਪੱਟਾ ਬਹੁਤ ਹੀ ਸੋਹਣਾ ਰੈਡੀ ਕੀਤਾ ਵਾ। ਦੁਪੱਟੇ ਦਾ ਸਟੱਫ ਬਹੁਤ ਵਧੀਆ, ਦੁਪੱਟਾ ਲਗਾ ਕੇ ਨਾਲ ਲੈਸ ਲਾਈ ਹੈ ਮਲਟੀ ਕਲਰ ਦੀ। ਇੱਕ ਆਪਣਾ ਨਿਊ ਵਰਕ 'ਚ ਲਾਈਟ ਸ਼ੇਡ ਤੇ ਨਿਊ ਵਰਕ ਕੀਤਾ ਹੋਇਆ, ਫੁੱਲ ਹੈਵੀ ਵਰਕ ਆ, ਚੈੱਕ ਕਰ ਸਕਦੇ ਤੁਸੀਂ।
ਦੁਪੱਟਾ ਇਹਦੇ ਨਾਲ ਵੀ ਬਹੁਤ ਸੋਹਣਾ।
ਇਹਦਾ ਦੁਪੱਟਾ ਵੇਖੋ, ਫੁੱਲ ਹੈਵੀ ਬਾਰਡਰ ਬਣੇ ਆ ਦੁਪੱਟਿਆਂ ਦੇ। ਕੰਟਰਾਸਟ ਚੈੱਕ ਕਰੋ ਕਿੰਨਾ ਸੋਹਣਾ ਵਾ।
ਆ ਲਾਸਟ ਉਹਦੇ ਵਿੱਚ ਪਿੰਕ ਕਲਰ ਆ, ਜੋ ਫਸਟ ਤੇ ਦਿਖਾਇਆ ਸੀ ਸੂਟ। ਇੱਕ ਆਪਣੇ ਕੋਲ ਪਿੰਕ ਕਲਰ ਤੇ ਹੋਰ ਰੈਡੀ ਹੋ ਕੇ ਆਇਆ ਬੇਬੀ ਪਿੰਕ ਕਲਰ। ਇਹਦਾ ਦੁਪੱਟਾ ਦੇਖੋ। ਨੈਕਸਟ ਆਪਣੇ ਕੋਲ ਸ਼ਿਮਰ ਤੇ ਸੂਟ ਰੈਡੀ ਹੋ ਕੇ ਆਇਆ ਵਾ। ਪਿਓਰ ਵਾਲੀ ਸ਼ਿਮਰ ਫੁੱਲ ਹੈਵੀ ਸ਼ਰਟ ਆ, ਪਲੱਸ ਬਾਜ਼ੂ ਤੇ ਵਰਕ ਆ, ਬਾਟਮ ਨਾਲ ਸਿਲਕ ਦੀ ਆ। ਦੁਪੱਟਾ ਚੈੱਕ ਕਰੋ ਇਹਦਾ, ਦੁਪੱਟਾ ਫੁੱਲ ਹੈਵੀ। ਬਾਕੀ ਸਾਰੇ ਸੂਟ ਰੈਡੀ ਹੋ ਕੇ ਆਏ ਆ। ਬਰੋਕੇਟ ਦੀਆਂ ਸ਼ਰਟਸ ਆ, ਨਾਲ ਬਾਟਮ ਤੇ ਵਰਕ ਆ। ਇਹਦੇ ਵਿੱਚ ਕਲਰ ਆਪਣੇ ਕੋਲ ਤਿੰਨ ਅਵੇਲੇਬਲ ਆ, ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ ਸਲਵਾਰ ਤੇ। ਇਹ ਸ਼ਰਟ ਆਊਗੀ, ਇਹ ਬਾਟਮ ਆ। ਇਹ ਆਪਾਂ ਨਿਊ ਫੈਬਰਿਕ ਆਇਆ ਜਾਰਜਟ ਤੇ, ਲਾਈਨਸ ਵਾਲੀ ਜਾਰਜਟ ਆਈ ਆ ਸ਼ਰਟ ਦਾ, ਇਹਦੇ ਨਾਲ ਬਾਟਮ ਇਹ ਵਾਲੀ ਰੈਡੀ ਕੀਤੀ ਆ। ਬਾਕੀ ਆ ਪਿਓਰ ਪਸ਼ਮੀਨੇ ਤੇ ਸੂਟ ਰੈਡੀ ਹੋ ਕੇ ਆਏ ਆ, ਚੈੱਕ ਕਰ ਸਕਦੇ ਜੀ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਇਹ ਵਾਲੀ ਵਰਕ।
ਅੱਜ ਲਈ ਇੰਨਾ ਹੀ, ਫੇਰ ਨਵੇਂ ਬਲੌਗ ਲੈ ਕੇ ਆਵਾਂਗੇ। ਬਾਕੀ ਸਟਾਕ ਰੈਡੀ ਹੋਣ ਡਿਆ ਵਾ ਤੇ ਫਿਰ ਅਸੀਂ ਫੋਟੋ ਪਾਵਾਂਗੇ ਫਿਰ ਤੁਹਾਨੂੰ ਵੀਡੀਓ ਪ੍ਰੋਪਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ, ਓਕੇ।